ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਗਰੂਰ ਦੇ ਕਸਬਾ ਧੂਰੀ 'ਚ ਅਠਾਰਾਂ ਮਾਰਚ ਤੋਂ ਧਰਨੇ ਤੇ ਬੈਠੇ ਗੰਨਾ ਕਿਸਾਨਾਂ ਦਾ ਮਾਮਲਾ ਜ਼ੋਰ ਫੜਦਾ ਜਾ ਰਿਹਾ ਹੈ। ਮਿੱਲ ਮਾਲਕ ਜਾਂ ਫਿਰ ਸਰਕਾਰ ਦਾ ਕੋਈ ਨੁਮਾਇੰਦਾ ਹਾਲੇ ਤੀਕਰ ਪੀੜਤ ਕਿਸਾਨਾਂ ਦੀ ਸਾਰ ਲਈ ਨਹੀਂ ਬੌੜਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਗੰਨਾ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਕੈਪਟਨ ਸਰਕਾਰ ਖਿਲਾਫ ਸ਼ਬਦੀ ਗੋਲੇ ਦਾਗ ਰਹੇ ਨੇ। ਸੁਖਬੀਰ ਬਾਦਲ ਮੁਤਾਬਕ ਅਕਾਲੀ ਸਰਕਾਰ ਸਮੇਂ ਕੋਈ ਵੀ ਕਿਸਾਨ ਆਪਣੀ ਰਕਮ ਲਈ ਠੋਕਰਾਂ ਨਹੀਂ ਖਾਂਦਾ ਸੀ।
ਤੁਸੀਂ ਦੇਖ ਲਓ, ਇੰਨੀ ਹੈਰਾਨੀ ਦੀ ਗੱਲ ਹੈ, ਕਿਸਾਨਾਂ ਨੇ ਕੋਈ ਅਹਿਸਾਨ ਨਹੀਂ ਮੰਗ ਰਹੇ, ਉਹ ਆਪਣੀ ਫਸਲ ਦੀ ਕੀਮਤ ਮੰਗ ਰਹੇ ਹੈ। ਉਹਨੇ ਪਿਛਲੇ ਸਾਲ ਗੰਨਾ ਸ਼ੂਗਰ ਮਿਲ ਨੂੰ ਦਿੱਤਾ ਹੈ, ਇੱਕ ਸਾਲ ਹੋ ਗਿਆ, ਪੇਮੈਂਟ ਨਹੀਂ ਆਈ ਉਹਨਾਂ ਦੀ। ਇਹ ਤੋਂ ਮਾੜੀ ਗੱਲ ਕੀ ਕਰ ਸਕਦੀ ਸਰਕਾਰ? ਸਰਕਾਰ ਨੇ ਆਪਣਾ ਸੌ ਕਰੋੜ ਨਹੀਂ ਦਿੱਤਾ, ਪ੍ਰਾਈਵੇਟ ਮਿੱਲਾਂ ਸੱਤਰ ਨਹੀਂ ਦਿੱਤਾ। ਬਾਦਲ ਸਾਹਿਬ ਦੇ ਟਾਈਮ 'ਚ ਅਸੀਂ ਜੇ ਪ੍ਰਾਈਵੇਟ ਮਿਲ ਵੀ ਨਹੀਂ ਦਿੰਦੀ ਸੀ, ਸਰਕਾਰੀ ਸਰਕਾਰ ਤੋਂ ਦੇ ਦਿੰਦੇ ਸੀ, ਉਹਨਾਂ ਦਾ ਆਪਣੇ ਆਪ ਲੈਂਦੇ ਰਹਿੰਦੇ ਸੀ ਅਸੀਂ। ਇਹ ਤੋਂ ਮਾੜੀ ਗੱਲ, ਕੈਪਟਨ ਸੁੱਤਾ ਪਿਆ, ਇਹਨੂੰ ਕੋਈ ਪਰਵਾਹ ਨਹੀਂ, ਕਿਸਾਨ ਜਿਉਣ ਮਰਨ, ਇਹਨੂੰ ਕੋਈ ਫਿਕਰ ਨਹੀਂ।
ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਵਿਧਾਨ ਸਭਾ ਚੋਣਾਂ ਸਮੇਂ ਹੋਈ ਕਥਿਤ ਗਲਤੀ ਨੂੰ ਨਾ ਦੁਹਰਾਉਣ ਦੀ ਅਪੀਲ ਵੀ ਕੀਤੀ। ਸੁਖਬੀਰ ਬਾਦਲ ਮੁਤਾਬਕ ਹੁਣ ਲੋਕ ਦੁਬਾਰਾ ਕਾਂਗਰਸ ਨੂੰ ਚੁਣਨ ਦੀ ਗਲਤੀ ਨਹੀਂ ਕਰਨਗੇ।
ਇੱਕ ਦਲੇਰ, ਡਿਸਾਈਸਿਵ, ਇਕਨੋਮਿਕ, ਜਿਹਦੇ ਕੋਲ ਇਕਨੋਮਿਕ ਏਜੰਡਾ ਹੈ, ਆ ਚੰਗਾ ਪ੍ਰਧਾਨ ਮੰਤਰੀ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ। ਜੇ ਗਲਤ ਫੈਸਲਾ ਹੋ ਗਿਆ ਤਾਂ ਆਪਾਂ ਬਹੁਤ ਪਿੱਛੇ ਚਲੇ ਜਾਵਾਂਗੇ। ਹੁਣ ਦੇਖ ਲਓ ਪੰਜਾਬ, ਗਲਤ ਫੈਸਲਾ ਹੋਇਆ, ਇੱਕ ਅਮਰਿੰਦਰ ਸਿੰਘ ਵਰਗਾ ਨਖਿੱਧ ਮੁੱਖ ਮੰਤਰੀ ਮਿਲ ਗਿਆ ਤੇ ਅੱਜ ਪੰਜਾਬ ਰੁਲਦਾ ਫਿਰਦਾ।
ਪੰਜਾਬ 'ਚ ਨਸ਼ੇ ਦੇ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ ਤੁਸੀਂ? ਅਕਾਲੀ ਦਲ ਡੇਰੇ
ਬਹੁਤ ਵੱਧ ਰਿਹਾ।
ਦੱਸ ਦਈਏ ਕਿ ਅਠਾਰਾਂ ਮਾਰਚ ਤੋਂ ਮਰਨ ਵਰਤ ਤੇ ਬੈਠੇ ਕਿਸਾਨਾਂ ਦੇ ਇੱਕ ਸਾਥੀ ਨੂੰ ਬੀਤੇ ਦਿਨੀ ਪੁਲਿਸ ਚੁੱਕ ਕੇ ਲੈ ਗਈ ਸੀ, ਜਿਸ ਤੋਂ ਬਾਅਦ ਇੱਕ ਹੋਰ ਕਿਸਾਨ ਆਗੂ ਨੇ ਮਰਨ ਵਰਤ ਧਾਰਨ ਕਰ ਲਿਆ ਸੀ। ਸੁਖਬੀਰ ਨੇ ਕਿਸਾਨਾਂ ਦਾ ਸਾਥ ਦਿੰਦਿਆਂ ਕਿਹਾ ਕਿ ਮਰਨ ਵਰਤ ਤੇ ਬੈਠਣ ਵਾਲੇ ਕਿਸਾਨਾਂ ਦੀ ਲਿਸਟ ਲੰਮੀ ਹੈ ਅਤੇ ਜੇਕਰ ਲੋੜ ਪਈ ਤਾਂ ਉਹ ਖੁਦ ਮਰਨ ਵਰਤ ਤੇ ਬੈਠ ਜਾਣਗੇ। ਪਰ ਇਸ ਦੇ ਬਾਵਜੂਦ ਵੀ ਹਾਲੇ ਤੀਕਰ ਕਿਸਾਨਾਂ ਕੋਲ ਕੋਈ ਵੀ ਸਰਕਾਰੀ ਮਦਦ ਨਹੀਂ ਪਹੁੰਚੀ ਹੈ। ਦਿੜਬਾ ਤੋਂ ਵਿਨੋਦ ਕੁਮਾਰ ਗੋਇਲ, Punjabi lok channel.